ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਕਰੀਬੀ ਅਤੇ ਸਾਬਕਾ ਜ਼ਿਲ੍ਹਾ ਯੂਥ ਕਾਂਗਰਸ ਪ੍ਰਧਾਨ Rajiv Raja, ਜਿਸ ਨੂੰ ludhiana ਪੁਲਿਸ ਨੇ ਇੱਕ ਵਪਾਰੀ ਤੋਂ ਫਿਰੌਤੀ ਮੰਗਣ ਦੇ ਇੱਕ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ, ਉਸ ਨੂੰ ਅੱਜ ludhiana ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਰਾਜਾ ਤੋਂ ਇਲਾਵਾ ਇਸ ਮਾਮਲੇ ਦੇ ਵਿੱਚ ਤਿੰਨ ਹੋਰ ਮੁਲਜ਼ਮ ਹਨ। ਇਸ ਦੇ ਨਾਲ ਹੀ Rajiv Raja ਦੇ ਭਰਾ ਨੇ ਪੁਲਿਸ ਤੇ ਸਿਆਸੀ ਰੰਜਿਸ਼ ਕਾਰਨ ਰਾਜੀਵ ਨੂੰ ਝੂਠੇ ਕੇਸ ਵਿੱਚ ਫਸਾਉਣ ਦਾ ਦੋਸ਼ ਵੀ ਲਾਇਆ ਹੈ।
ਅੱਜ ਸਾਡੇ ਇੱਕ ਕੇਸ ਦੇ ਵਿੱਚ ਐਕਸਟੋਰਸ਼ਨ ਕੇਸ ਸੀਗਾ ਜੀ, ਤੇ ਸ਼ਹਿਰ ਦੇ ਕਾਰੋਬਾਰੀ ਨੂੰ ਐਕਸਟੋਰਸ਼ਨ ਕਾਲ ਆਈ ਸੀਗੀ, ਜਿਸ ਦੇ ਚੱਲਦਿਆਂ ਤਿੰਨ ਦੋਸ਼ੀ ਪਹਿਲਾਂ ਅਰੈਸਟ ਕੀਤੇ ਗਏ ਸੀਗੇ ਜੀ। ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜਾ ਹੈਗਾ ਇੱਕ ਹੋਰ ਅਕਿਊਜ਼, ਫੋਰਥ ਅਕਿਊਜ਼ ਅਰੈਸਟ ਕੀਤਾ ਗਿਆ ਸੀਗਾ ਜੀ, ਤੇ ਜਿਨ੍ਹਾਂ ਨੂੰ ਹੁਣ ਇਸ ਵੇਲੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈਗਾ ਤੇ ਪੁਲਿਸ ਵੱਲੋਂ ਰਿਮਾਂਡ ਦੀ ਐਪਲੀਕੇਸ਼ਨ ਲਗਾਈ ਗਈ ਹੈ, ਜਿਹੜੀ ਐਪਲੀਕੇਸ਼ਨ ਹਜੇ ਮਾਨਯੋਗ ਅਦਾਲਤ ਦੀ ਕੰਸੀਡਰੇਸ਼ਨ ਵਿੱਚ ਆ ਤੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਜਾਏਗਾ ਇਹ ਹੁਣੇ ਕਲੀਅਰ ਹੋ ਜਾਏਗਾ ਥੋੜ੍ਹੀ ਦੇਰ ਤੱਕ।
ਸਰ, ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ?
5 ਦਿਨ ਦਾ ਰਿਮਾਂਡ ਮੰਗਿਆ ਗਿਆ ਜੀ। ਬਾਕੀ ਇਹ ਡਿਸਕ੍ਰੈਸ਼ਨ ਆ ਜੀ ਮਾਨਯੋਗ ਅਦਾਲਤ ਦੀ ਵੀ ਉਹਨਾਂ ਨੂੰ ਕਿੰਨਾ ਰੈਲੇਵੈਂਟ ਲੱਗਦਾ ਹੈਗਾ, ਉਸ ਹਿਸਾਬ ਨਾਲ ਮਿਲ ਜਾਏਗਾ।
ਸਰ, ਕਿਹੜੇ ਕਿਹੜੇ ਅਕਿਊਜ਼ਡ, ਨਾਮ ਕੀ ਉਹਨਾਂ ਦੇ, ਕੌਣ ਨੇ ਉਹ?
ਨਾਮ ਤਾਂ ਜੀ ਹੁਣ ਪਬਲਿਸਾਈਜ਼ਡ ਹੈਗੀ ਆ ਜੀ, ਇੱਕ ਰੋਹਨ ਹੈਗਾ ਜੀ, ਬਾਕੀ ਦੋ ਤਿੰਨ ਹੋਰ ਅਕਿਊਜ਼ਡ ਹੈਗੇ ਆ, ਡਾਇਰੈਕਟਲੀ ਮੇਰੇ ਮਾਈਂਡ 'ਚ ਨਹੀਂ ਹੈਗੇ ਨਾਮ, ਤੇ ਉਹ ਤੁਸੀਂ ਪੁਲਿਸ ਸਟੇਸ਼ਨ ਤੋਂ ਪਤਾ ਕਰ ਲੈਣਾ।
ਸਰ, ਇਹ ਲੋਕਲ ਆ ਸਾਰੇ ਕਿ ਬਾਹਰਲੇ? ਕੌਣ, ਕਿੱਥੋਂ ਕਿੱਥੋਂ ਅਰੈਸਟ ਹੋਏ ਨੇ?
ਅਲੱਗ-ਅਲੱਗ ਜਗ੍ਹਾ ਦੇ ਹੈਗੇ ਆ ਜੀ, ਦੋ ਪਹਿਲਾਂ ਅਰੈਸਟ ਹੋਏ ਸੀਗੇ, ਫਿਰ ਤੀਸਰਾ ਪਰਸਨ ਹੋਇਆ ਸੀਗਾ, ਫਿਰ ਫੋਰਥ ਅਕਿਊਜ਼ਡ ਅਰੈਸਟ ਹੋਇਆ ਸੀਗਾ ਜੀ।
ਸਰ, ਕਿਸ ਤਰੀਕੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਇਹਨਾਂ ਨੇ?
ਸਰ, ਕਿਸ ਤਰ੍ਹਾਂ ਇਹ ਸਾਰਾ?
ਐਕਸਟੋਰਸ਼ਨ ਕਾਲ ਸੀਗੀ ਜੀ, ਸ਼ਹਿਰ ਦੇ ਵਪਾਰੀ ਨੂੰ ਕਿਸੇ ਨੂੰ ਐਕਸਟੋਰਸ਼ਨ ਕਾਲ ਸੀਗੀ। ਪਹਿਲਾਂ 30 ਲੱਖ ਦੀ ਡਿਮਾਂਡ ਕੀਤੀ ਗਈ ਸੀਗੀ, ਫਿਰ ਪੁਲਿਸ ਪਾਰਟੀ ਦੀ ਹੈਲਪ ਦੇ ਨਾਲ ਫਿਰ ਅਕਿਊਜ਼ਡ ਜਿਹੜੇ ਹੈਗੇ ਆ ਨੈਬ ਕੀਤੇ ਗਏ ਸੀਗੇ ਤੇ ਆਪਰੇਸ਼ਨ ਪੁਲਿਸ ਵੱਲੋਂ ਕੰਡਕਟ ਕੀਤਾ ਗਿਆ ਸੀਗਾ, ਸੀਆਈਏ ਦੀ ਟੀਮਸ ਇਨਵੋਲਵ ਸੀਗੀਆਂ ਤੇ ਡਿਵੀਜ਼ਨ 8 ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ।
ਸਰ, ਇਹ ਜਿਹੜੇ ਪੋਲੀਟੀਕਲ ਪਰਸਨ ਨੇ, ਇਹਨਾਂ ਦਾ ਕੀ ਇਨਵੋਲਵਮੈਂਟ ਹੈਗੀ ਹੈ ਇਹ ਉਸ ਨੂੰ ਲੈ ਕੇ?
ਹਜੇ ਨਾ ਜੀ ਕੋਈ ਵੀ ਜਿਹੜੀ ਅਕਿਊਜ਼ ਦੀ ਕੀ ਇਨਵੋਲਵਮੈਂਟ ਹੈਗੀ ਆ ਉਹ ਮੀਡੀਆ ਦੇ ਜਨਤਕ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੈਗਾ ਆ ਤੇ ਜਦੋਂ ਆਪਾਂ ਕੋਈ ਵੀ ਮੇਜਰ ਡਿਵੈਲਪਮੈਂਟ ਹੋਏਗੀ ਤਾਂ ਅਸੀਂ ਮੀਡੀਆ ਨਾਲ ਸਾਂਝੀ ਕਰ ਦਾਂਗੇ।
ਸਰ, ਜਿਹੜੇ ਪਹਿਲਾਂ ਅਕਿਊਜ਼ਡ ਫੜੇ ਗਏ, ਉਹਨਾਂ ਦਾ ਕੋਈ ਪੋਲੀਟੀਕਲ ਬੈਕਗ੍ਰਾਉਂਡ ਕੁਛ?
ਨਹੀਂ, ਹਜੇ ਕੋਈ ਜੀ ਇੱਦਾਂ ਦਾ ਕ੍ਰਿਮੀਨਲ ਪੋਲੀਟੀਕਲ ਬੈਕਗਰਾਉਂਡ ਨੂੰ ਨਹੀਂ ਅਸੀਂ ਵਿਚਾਰਦੇ ਪਏ। ਅਸੀਂ ਸਿਰਫ ਜਿਹੜਾ ਕੇਸ ਐਟ ਹੈਂਡ ਹੈਗਾ ਆ, ਬੇਸਿਕਲੀ ਜਿਹੜੀ ਐਕਸਟੋਰਸ਼ਨ ਕਾਲ ਹੋਈ ਹੈਗੀ ਆ, ਸਿਰਫ ਉਹਦੇ 'ਤੇ ਵਰਕ ਕੀਤਾ ਜਾ ਰਿਹਾ ਤੇ ਇਹਦੇ ਥਰੂ ਹੀ ਜਿਹੜੀਆਂ ਫਾਈਂਡਿੰਗਸ ਅੱਗੇ ਆਉਣਗੀਆਂ ਉਹਨਾਂ 'ਤੇ ਫਿਰ ਅਸੀਂ ਫਰਦਰ ਪ੍ਰੋਸੀਡ ਕਰਾਂਗੇ।
ਇਹ ਨਾ ਬਹੁਤ।
ਆਪਣਾ ਨਾਮ ਤੁਹਾਡਾ ਕੀ ਪਤਾ?
ਮੇਰਾ ਨਾਮ ਵਿਸ਼ਾਲ ਹੈ ਜੀ।
ਅੱਛਾ ਜੀ, ਹਾਂਜੀ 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 ਹਾਂਜੀ, ਕੀ ਹੋਇਆ?
ਮੇਰੇ ਮੇਰੇ ਬ੍ਰਦਰ ਨਾਲ ਨਜਾਇਜ਼ ਧੱਕਾ ਹੋਇਆ, ਪੁਲਿਸ ਨੇ ਨਜਾਇਜ਼ ਧੱਕਾ ਕੀਤਾ।
ਹਾਂਜੀ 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 ਹਾਂਜੀ।
ਭਾਈ, ਲੋਗੋ ਥੱਲੇ ਰੱਖੋ ਭਾਜੀ।
ਅੱਛਾ, ਪੁਲਿਸ ਨੇ, ਅੱਛਾ, ਕਿਉਂ ਕੀਤਾ ਧੱਕਾ ਤੁਸੀਂ ਕਹਿੰਦੇ?
ਉਹ ਲੋਗੋ ਥੱਲੇ ਰੱਖੋ।
ਇੰਡਸਟਰੀਲਿਸਟ ਬੰਦਾ ਵਾ, 30 ਲੱਖ ਦੀ ਫਿਰੌਤੀ ਦੇ ਵਿੱਚ ਨਜਾਇਜ਼ ਉਹਨੂੰ ਪਾਇਆ ਧੱਕੇ ਨਾਲ, ਜਿਹਦਾ ਕੋਈ ਮੈਟਰ ਨਹੀਂ ਹੈ।
ਜੀ ਜੀ ਜੀ
ਇਹਨਾਂ ਕੋਲ ਪੁਲਿਸ ਕੋਲ ਕੋਈ ਕਲੂ ਵੀ ਨਹੀਂ ਮਿਲਿਆ ਹਾਲੇ ਤੱਕ ਵੀ, ਨਾ ਕੋਈ ਕਲੂ ਮਿਲਿਆ ਉਹਨਾਂ ਕੋਲ, ਨਾ ਕੋਈ ਉਹਨਾਂ ਕੋਲ ਐਵੀਡੈਂਸ ਆ, ਜਿਹਦੇ ਕਰਕੇ ਨਜਾਇਜ਼ ਉਹਨੂੰ ਲਾਈਕ ਹਰਾਸਮੈਂਟ ਕੀਤੀ ਗਈ ਆ ਤੇ
ਜੀ ਜੀ। ਜੀ। ਰਵਨੀਤ ਬਿੱਟੂ ਜੀ ਨੇ ਕੱਲ ਬਿਆਨ ਜਾਰੀ
ਪੋਲੀਟੀਕਲ ਸਟੰਟ ਹੈ ਜੀ, ਪੋਲੀਟੀਕਲ।
ਪੂਰਾ ਪੋਲੀਟੀਕਲ ਸਟੰਟ ਹੈ ਜੀ ਆਪਣਾ।
ਜੀ, ਰਵਨੀਤ ਬਿੱਟੂ ਨੇ ਕੱਲ ਬਿਆਨ ਜਾਰੀ ਕੀਤਾ, ਉਹਨਾਂ ਨੇ ਆਰੋਪ ਲਾਇਆ ਸਰਕਾਰ ਪੁਲਿਸ ਤੇ ਸਰਕਾਰ, ਤੁਹਾਨੂੰ ਕੀ ਲੱਗਦਾ ਹੈ?
ਬਿੱਟੂ ਜੀ ਕਹਿ ਤਾਂ ਰਹੇ, ਉਹਨਾਂ ਨੇ ਲਾਈਵ ਹੋ ਕੇ ਸਾਰਾ ਦੱਸਿਆ ਵੀ ਇਹਦੇ ਉੱਪਰ ਸਾਰਾ ਕੁਝ ਮੈਂ ਕੀਤਾ ਜੋ ਕੀਤਾ, ਲੇਕਿਨ ਰਾਜੀਵ ਰਾਜਾ ਬਿਲਕੁਲ ਨਿਰਦੋਸ਼ ਆ, ਉਹਦੇ ਵਿੱਚ ਕੋਈ ਹੱਕ ਨਹੀਂ ਆ, ਲੇਕਿਨ ਨਜਾਇਜ਼ ਉਹਨਾਂ ਨਾਲ ਧੱਕਾ ਕੀਤਾ ਗਿਆ ਰਾਜੀਵ ਰਾਜਾ ਨਾਲ।
ਉਹ ਤਾਂ ਜਾਣਦੇ ਵੀ ਨਹੀਂ ਕਿਸੇ ਨੂੰ, ਕਿਹੜੇ ਬੰਦੇ ਫੜੇ ਉਹਨਾਂ ਨੇ, ਕਿਹੜੇ ਬੰਦੇ ਨਹੀਂ ਫੜੇ,
ਜਾਣਦੇ ਵੀ ਨਹੀਂ ਕਿਸੇ ਨੂੰ, ਕਿਹੜੇ ਬੰਦੇ ਫੜੇ ਆ, ਕੌਣ ਹੈਗੇ ਬੰਦੇ ਲੈਣ ਵਾਲੇ, ਕਿਹਨੂੰ ਲੈਣਾ ਕਿਹਨੂੰ ਦੇਣਾ, ਕੁਝ ਨਹੀਂ ਪਤਾ ਉਹਨਾਂ ਨੂੰ, ਨਜਾਇਜ਼
ਤਾਂ ਨਜਾਇਜ਼ ਹੀ ਉਹਨਾਂ ਨੇ ਚੱਕ ਲਿਆ।
ਤੁਹਾਡੇ ਵੱਲੋਂ ਹੁਣ ਮਾਨਯੋਗ ਅਦਾਲਤ ਦੇ
ਕੀਤਾ।
ਤੇ ਤੁਸੀਂ ਕੋਰਟ 'ਚ ਕੀ ਪੱਖ ਰੱਖਿਆ ਹੈ?
ਵਿੱਚ ਵੀ
ਉਹ ਇਹੀ ਰੱਖਿਆ, ਐਵੀਡੈਂਸ ਨਹੀਂ ਹੈ ਕੋਈ ਉਹਨਾਂ ਕੋਲ, ਐਵੀਡੈਂਸ ਤਾਂ ਦਿਓ ਕੋਈ ਸਾਨੂੰ, ਐਵੀਡੈਂਸ ਨਹੀਂ ਹੈਗਾ। ਅਸੀਂ ਕਿੱਦਾਂ ਮੰਨ ਲਈਏ ਵੀ ਮੇਰਾ ਬ੍ਰਦਰ ਵੀ ਆਪਣਾ ਆਰੋਪੀ ਹੈਗਾ? ਆਰੋਪੀ ਤਾਂ ਹੈ ਹੀ ਨਹੀਂ ਉਹ।
ਤੇ ਲਿਆ ਗਿਆ ਹੁਣ?
ਕੋਈ ਰਿਮਾਂਡ ਨਹੀਂ, ਕੁਛ ਨਹੀਂ, ਹਲੇ ਵੇਟ ਕਰਨ ਨੂੰ ਕਹਿ ਰਹੇ ਨੇ, ਤੁਸੀਂ ਵੇਟ ਕਰੋ ਬਾਹਰ।
ਤੇ ਤੁਸੀਂ ਕਿਉਂ ਨੈਕਸਟ ਸਟੈਪ ਤੁਹਾਡਾ ਕੀ ਰਹੇਗਾ, ਅਗਲਾ ਕਦਮ ਕੀ ਰਹੇਗਾ?
ਅੱਗੇ ਕੀ ਰਣਨੀਤੀ?
ਨੈਕਸਟ ਸਟੈਪ ਕੁਛ ਨਹੀਂ ਇਹਦੀ ਆਪਣਾ।
ਅਸੀਂ ਤਾਂ ਅਦਾਲਤ ਨੂੰ ਇਹੀ ਕਹਿੰਦੇ ਆ ਜੀ ਕਿ ਉਹਨਾਂ ਨੂੰ ਬਾਹਰ ਬਰੀ ਕੀਤਾ ਜਾਵੇ ਜੀ।
ਹਾਈ ਕੋਰਟ ਜਾਇਆ ਜਾਊਗਾ।
ਨਹੀਂ, ਫਸਾਇਆ ਕਿਉਂ ਗਿਆ? ਤੁਸੀਂ ਕਹਿੰਦੇ ਦੱਸੋ ਫਸਾਇਆ
Sir, political stunt.
Political stunt ਹੈ ਜੀ, ਪ੍ਰੂਫ ਹੀ ਹੈ ਨਹੀਂ ਉਹਨਾਂ ਕੋਲ ਕੁਝ ਵੀ।
ਇਹ ਤਾਂ ਹੁਣ ਦੇਖੋ, ਹੁਣ ਕੋਈ ਪ੍ਰੂਫ ਹੀ ਨਹੀਂ ਹੈ।
ਸਰ
ਅੱਜ ਉਹ ਤਿੰਨ ਬੰਦੇ ਫੜੇ ਆ, ਤਿੰਨ ਬੰਦੇ ਕਹਿੰਦੇ ਹਾਂ ਵੀ
ਕੁਛ ਨਹੀਂ ਕਹਿ ਸਕਦੇ ਸਰ। ਕੱਲ੍ਹ ਨੂੰ ਮੇਰਾ ਨਾਮ ਲੈ ਦੇਣਗੇ, ਮੇਰੇ ਬ੍ਰਦਰ ਦਾ ਨਾਮ ਲੈ ਦੇਣਗੇ, ਕਿਸੇ ਹੋਰ ਦਾ ਲੈ ਦੇਣਗੇ, ਕਿਹਨੂੰ ਕਿਹਨੂੰ ਫਸਾਣਗੇ।
ਨਹੀਂ ਚੱਕਿਆ ਕਿੱਥੋਂ, ਚੱਕਿਆ ਕਿੱਥੋਂ ਤੁਸੀਂ ਕਹਿੰਦੇ ਚੱਕਿਆ ਨਹੀਂ, ਇੱਕ ਮਿੰਟ, ਤੁਸੀਂ ਬੋਲਿਆ ਇੱਕ ਟਾਈਮ
ਇੱਕ ਰੋਹਨ ਬੰਦਾ ਫੜਿਆ।
ਸਰ, ਸੁਨੇਤ ਪਿੰਡ ਤੋਂ ਫੜਿਆ ਉਹਨਾਂ ਨੇ, ਕਿਤੇ ਕ੍ਰੀਮੇਸ਼ਨ ਦੇ ਵਿੱਚ ਗਏ ਸੀਗੇ, ਉੱਥੋਂ ਬਾਹਰੋਂ ਆ ਕੇ ਉਹਨਾਂ ਨੂੰ ਲਿੱਤਾ, ਉਹਨਾਂ ਨੂੰ ਗੱਡੀ 'ਚ ਬਿਠਾਇਆ।
ਜੀ।
ਕੋਈ ਉਹਨਾਂ ਕੋਲ ਵਾਰੰਟ ਨਹੀਂ ਸੀਗਾ ਵੀ ਕੁਛ ਨਹੀਂ ਸੀ ਉਹਨਾਂ ਦੇ ਹੱਥ ਵਿੱਚ, ਜਿਹਦੇ ਕਰਕੇ ਮੇਰੇ ਬ੍ਰਦਰ ਨੂੰ ਥਾਣੇ ਵਿੱਚ ਲੈ ਕੇ ਗਏ ਨੇ। ਹਰਾਸਮੈਂਟ ਬੜੀ ਕੀਤੀ ਉਹਨਾਂ ਨੇ।
ਸਾਨੂੰ ਕੱਲ ਰਾਤ ਤੋਂ ਮਿਲਣ ਨਹੀਂ ਦੇ ਰਹੇ, ਪਤਾ ਨਹੀਂ ਕਿੱਥੇ ਲੈ ਗਏ, ਕਿੱਥੇ ਨਹੀਂ ਲੈ ਗਏ।
ਸਾਨੂੰ ਮਿਲਣ ਨਹੀਂ ਦੇ ਰਹੇ, ਸਾਨੂੰ ਪਤਾ ਨਹੀਂ ਲੱਗ ਰਿਹਾ ਮੇਰਾ ਬ੍ਰਦਰ ਕਿੱਥੇ ਹੈਗਾ ਵਾ।
ਦੇਖੋ ਯਾਰ, ਕੋਈ ਨਾਰਮਲੀ ਵੀ ਹੋਣਾ ਚਾਹੀਦਾ ਨਾ।
ਇੱਕ ਨਾਰਮਲ ਲਾਈਫ ਆ ਬੰਦਾ ਵਾ, ਜਿਹੜੀ ਸਾਨੂੰ ਇੰਨੀ ਪਰੇਸ਼ਾਨੀ ਕਰਨੀ ਪਈ ਹੈ ਸਾਰੀ।
ਹਾਂ ਦੱਸੋ, ਕਮ ਸੇ ਕਮ ਦੱਸੋ ਕਿ 8 ਨੰਬਰ ਥਾਣੇ 'ਚ ਆ, ਕਿੱਥੇ ਆ ਅਸੀਂ।
ਠੀਕ ਹੈ, ਠੀਕ।
ਦੇਖੋ, ਮੈਨੂੰ ਕਾਫੀ ਲੇਟ ਇਹ ਗੱਲ ਕਰਨੀ ਪੈ ਰਹੀ ਆ। ਪਤਾ ਸਵੇਰ ਦਾ ਹੀ ਸੀ ਜੋ ਕੁਝ ਚੱਲ ਰਿਹਾ ਸੀ, ਪਰ ਹੁਣ ਇਸ ਵੇਲੇ ਜਿਹੜੀ ਆ ਹੱਦ ਆ ਉਹ ਹੋ ਗਈ। ਦੇਖੋ, ਹਾਰੀ ਦਿੱਲੀ ਚ ਆਮ ਆਦਮੀ ਪਾਰਟੀ, ਉਹ 'ਚ ਕੋਈ ਸ਼ੱਕ ਨਹੀਂ। ਬੀਜੇਪੀ ਨੇ, ਅਸੀਂ ਸਾਰਿਆਂ ਨੇ ਮਿਹਨਤ ਕੀਤੀ ਆ ਆਮ ਆਦਮੀ ਤੇ ਕੇਜਰੀਵਾਲ ਨੂੰ ਹਰਾਉਣ ਦੀ, ਤੇ ਮਹਾਰਾਜਾ ਸਤੌਜ ਸਾਹਿਬ ਨੇ ਜਿਹੜੇ ਉਹ ਬਹੁਤ ਇੱਥੋਂ ਤੇਜ਼ ਹੋ ਕੇ ਗਏ ਨੇ। ਚੀਫ ਸੀਐਮ ਦੀ ਕੁਰਸੀ ਬਚਾਉਣ ਲਈ ਜੋ ਕੁਝ ਮੇਰੇ ਖਿਲਾਫ, ਮੈਂ ਹੈਰਾਨ ਹੋ ਗਿਆ। ਤੁਸੀਂ, ਮੈਂ ਇਹ ਨਹੀਂ ਕਹਿੰਦਾ ਤੁਸੀਂ ਚੀਫ ਮਿਨਿਸਟਰ ਹੋ ਮਹਾਰਾਜ, ਮਹਾਰਾਜਾ ਸਤੌਜ ਹੋ, ਹਿੰਮਤ ਹੈ ਤਾਂ ਮੇਰੇ ਤੇ ਕਰੋ ਨਾ FIR ਦਰਜ, ਮੇਰੇ ਤੇ ਕਰੋ ਪਰਚਾ ਦਰਜ। ਤੁਸੀਂ ਲੁਧਿਆਣੇ 'ਚ ਇਸ ਵੇਲੇ ਰਜੀਵ ਰਾਜੇ ਤੇ ਉਹ ਬੱਚੇ ਨੇ, ਤੁਸੀਂ ਸਾਰਾ ਡਾਟਾ ਮੰਗਾ ਕੇ ਵੀ ਲੁਧਿਆਣੇ ਦੇ ਵਿੱਚ ਜਾਂ ਪੰਜਾਬ 'ਚ ਕਿਹੜੇ-ਕਿਹੜੇ ਲੋਕ ਨੇ ਜਿਹੜੇ ਮੇਰੇ ਨੇੜੇ ਆ, ਤੇ ਤੁਸੀਂ ਇੱਕ ਕਾਰੋਬਾਰੀ, ਇੱਕ ਇੰਡਸਟਰੀਲਿਸਟ ਜਿਹੜਾ ਮੇਰਾ ਯੂਥ ਵੇਲੇ ਦਾ ਮੇਰਾ ਦੋਸਤ ਆ, ਤੇ ਉਹਦੇ ਉੱਤੇ ਤੁਸੀਂ ਅੱਜ ਹੁਣੀ ਉਹਦੇ ਮਾਂ-ਬਾਪ ਬਜ਼ੁਰਗਾਂ ਦਾ ਮੈਨੂੰ ਟੈਲੀਫੋਨ ਆਇਆ ਵੀ ਸਾਡੇ ਬੇਟੇ ਤੇ, ਜਿਹੜੇ ਵੱਡੇ ਕਾਰੋਬਾਰੀ ਨੇ, ਉਹਨਾਂ ਦੇ ਉੱਤੇ ਐਕਸਟੋਰਸ਼ਨ ਦਾ ਵੀ ਆਹ ਨੰਬਰ ਤੋਂ ਜੇ ਇੱਕ ਟੈਲੀਫੋਨ ਆਇਆ, ਇਹਦੇ ਉੱਤੇ ਉਹਨਾਂ ਨੇ ਫਿਰੌਤੀ ਮੰਗੀ, ਤੇ ਉਹਨਾਂ ਨੂੰ ਤੁਸੀਂ ਅੱਜ ਉਹ ਕਿਸੇ ਬੰਦੇ ਪੁਰਾਣੇ ਫੜੇ ਹੋਏ ਜਿਹੜੇ ਤੁਹਾਡੇ ਕ੍ਰਿਮੀਨਲ ਨੇ, ਉਹ ਤੋਂ ਤੁਸੀਂ ਉਹਦੇ ਉੱਤੇ ਕਹਾ ਕੇ ਪੁਲਿਸ 'ਚ ਉੱਤੇ ਕੇਸ ਦਰਜ ਕਰਤਾ, ਉਹਨੂੰ ਚੱਕ ਕੇ ਲੈ ਗਏ ਧੋਖੇ ਨਾਲ।
ਹੁਣ ਤੁਸੀਂ ਉਦੋਂ ਬਾਅਦ ਤਕਰੀਬਨ 10 ਜਗ੍ਹਾ ਤੇ ਜਿਹੜੇ ਮੇਰੇ ਦੋਸਤ, ਮੇਰੇ ਪਾਰਟੀ ਨਾਲ ਜੁੜੇ ਹੋਏ ਬੰਦੇ, ਇਸ ਵੇਲੇ ਤੁਹਾਡੀ ਪੁਲਿਸ 10 ਜਗ੍ਹਾ ਜਿਹੜੀ ਰੇਡ ਆ ਉਹ ਛੋਟੇ ਮੁੰਡਿਆਂ ਤੇ, ਨੌਜਵਾਨਾਂ ਤੇ, ਬੱਚਿਆਂ ਤੇ ਉਹ ਤੇ ਕਰ ਚੁੱਕੀ ਆ। ਤੇ ਪਤਾ ਨਹੀਂ ਰਾਤ ਨੂੰ ਕਿੰਨਿਆਂ ਨੂੰ ਹੋਰ ਚੱਕਣਗੇ, ਅਰੈਸਟ ਕਰਨਗੇ, ਕਿਹੜੇ ਕਿਹੜੇ ਉਹਨਾਂ ਤੇ ਕੇਸ ਪਾਉਣਗੇ। ਪਰ ਮੈਂ ਕਹਿਣਾ, ਮੈਂ ਆਪ ਜਨਾਬ, ਮੈਂ ਆਪ ਤੇਰੇ ਦਰਵਾਜ਼ੇ ਦੇ ਮੂਹਰੇ, ਇਹ ਚੀਫ ਮਿਨਿਸਟਰੀਆਂ ਤਾਂ ਰਹਿੰਦੀਆਂ ਨਹੀਂ ਹੁੰਦੀਆਂ, ਕਿੰਨਾ ਕੁ ਚਿਰ ਰਹਿੰਦੀਆਂ ਚੀਫ ਮਿਨਿਸਟਰੀਆਂ? ਤੇ ਤੁਸੀਂ ਕਿਹਨੂੰ ਡਰਾ ਰਹੇ ਹੋ, ਕਿਹਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ? ਜੇਲ੍ਹਾਂ ਤੋਂ ਕੋਈ ਡਰਦਾ ਹੈ? ਤੇ ਮੈਂ ਆ ਪਾਰਲੀਮੈਂਟ ਸੈਸ਼ਨ ਖਤਮ ਹੋ ਜਾਏਗਾ, 2-3 ਦਿਨ ਦੀ ਗੱਲ ਆ, ਤੇ ਮੈਂ ਆਪ ਆ ਕੇ ਚੀਫ ਮਿਨਿਸਟਰ ਤੁਹਾਡੇ ਘਰ ਦੇ ਬਾਹਰ ਜਿਹੜਾ ਤੁਸੀਂ ਕਿਲਾਬੰਦੀ ਕੀਤੀ ਆ, ਜਿੱਥੇ ਤੁਸੀਂ ਅੰਦਰ ਲੁੱਕ ਕੇ ਰਹਿੰਦੇ ਹੋ ਜਿਹੜੇ ਮਹਿਲ 'ਚ, ਮੈਂ ਆਪ ਬਾਹਰ ਆ ਕੇ ਤੁਹਾਡੇ ਸਾਰੀਆਂ ਗੱਲਾਂ ਕਰੂੰਗਾ ਤੇ ਮੀਡੀਆ ਉੱਥੇ ਸੱਦ ਕੇ ਕਰੂੰਗਾ, ਤੇ ਹਿੰਮਤ ਹੋਈ ਮੈਨੂੰ ਅਰੈਸਟ ਕਰ ਲਿਓ ਜੇ ਤਾਕਤ ਦੇ ਨਸ਼ੇ 'ਚ ਚੂਰ ਹੋਏ ਹੋ ਜੀ 'ਚ, ਪਰ ਮੈਂ ਆਪ ਉੱਥੇ ਆ ਕੇ ਗ੍ਰਿਫਤਾਰੀ ਦਊਂਗਾ। ਮੈਨੂੰ ਕੋਈ ਧਾਰਾ ਲਾ ਦਿਓ, ਕਿਸੇ ਜੇਲ੍ਹ 'ਚ ਭੇਜ ਦਿਓ, ਕੋਈ ਪਰਵਾਹ ਨਹੀਂ, ਪਰ ਆ ਨਜਾਇਜ਼ ਕਿਸੇ ਦੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਨੀਆਂ, ਇਹ ਤੁਹਾਡੇ ਵਰਗਿਆਂ ਤੋਂ ਆਸ ਨਹੀਂ ਸੀ। ਪਰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਸਾਡੇ ਨਾਲ ਹਜ਼ਾਰਾਂ ਲੱਖਾਂ ਲੋਕ ਜੁੜੇ ਆ, ਉਹ ਲੋਕ ਜਿਹੜੇ ਆ ਜਿਨ੍ਹਾਂ ਨੇ ਸਰਦਾਰ ਬੇਅੰਤ ਸਿੰਘ ਜੀ ਵੇਲੇ ਨਾਲ ਗੋਲੀਆਂ ਤੋਂ ਨਹੀਂ ਡਰੇ, ਇਹ ਉਹਨਾਂ ਦੀਆਂ ਅੱਗੇ ਪੀੜ੍ਹੀਆਂ ਏ, ਇਹਨਾਂ ਨੇ ਐਂ ਡਰਨਾ ਨਹੀਂ। ਤੁਸੀਂ ਕੀ ਕੇਸ ਕੀ ਆ, ਬੇਲ ਹੋ ਜੂਗੀ ਕੋਰਟ ਚੋਂ, 2 ਦਿਨ ਬਾਅਦ ਛੁੱਟੇ ਹੋਣਗੇ, 4 ਦਿਨ ਬਾਅਦ ਛੁੱਟੇ ਹੋਣਗੇ, ਫਿਰ ਕੀ ਹੋ ਜੂਗਾ ਉਹਦੇ ਨਾਲ? ਪਰ ਮੈਂ ਉਹ ਸਾਰਿਆਂ ਦੇ ਹੱਥ ਜੋੜ ਕੇ, ਮੈਂ ਜਿੰਨੇ ਵੀ ਚਾਹੇ Rajiv Raja ਨੇ, ਚਾਹੇ ਹੋਰ ਰਾਤ ਨੂੰ ਅੱਜ ਜਿੰਨੇ ਵੀ ਗ੍ਰਿਫਤਾਰੀ ਕਰਨਗੇ ਜਾਂ ਕੱਲ੍ਹ ਨੂੰ ਕਰਨਗੇ, ਮੈਂ ਇੱਕ ਉਹਨਾਂ ਦੇ ਮਾਂ-ਬਾਪ ਤੋਂ ਹੱਥ ਜੋੜ ਕੇ ਉਹਨਾਂ ਦੇ ਪਰਿਵਾਰ ਤੋਂ ਮੈਂ ਮਾਫੀ ਮੰਗਣਾ ਚਾਹੁੰਦਾ ਵੀ ਤੁਹਾਨੂੰ ਮੇਰੇ ਨਾਲ ਖੜਨ ਦਾ ਜਿਹੜਾ ਉਹ ਖਮਿਆਜਾ ਭੁਗਤਣਾ ਪੈ ਰਿਹਾ, ਉਹ ਮੈਂ ਜ਼ਰੂਰ ਤੁਹਾਡੇ ਤੋਂ ਮਾਫੀ ਮੰਗਦਾ। ਉਹਦਾ ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਣਾ, ਪਰਮਾਤਮਾ ਕਰੇਗਾ ਉਹਦਾ ਹਿਸਾਬ ਤੁਹਾਡੇ ਬੇਟਿਆਂ ਦਾ, ਤੁਹਾਡੇ ਬੱਚਿਆਂ ਦਾ ਹਿਸਾਬ ਆ ਜਿਹੜਾ ਉਹ ਪਰਮਾਤਮਾ ਤੇ ਲੋਕ ਤੇ ਮੈਂ ਲਊਂਗਾ। ਇਸ ਕਰਕੇ ਮੈਨੂੰ ਤੁਸੀਂ ਇਸ ਗੱਲ ਲਈ ਮਾਫ ਕਰਨਾ ਵੀ ਮੇਰੇ ਕਰਕੇ ਜਿਹੜੀ ਵੱਡੀ ਹਾਰ ਹੋਈ ਆਮ ਆਦਮੀ ਦੀ, ਤੇ ਇਹ ਜਿਹੜਾ punjabi ਆਪਣੇ ਆਪ ਨੂੰ ਸੀਐਮ ਕਹਾਉਂਦਾ ਤੇ ਦੋਨੋਂ ਬਹਿ ਕੇ ਜਿਹੜੇ ਇਹ ਬੱਚਿਆਂ ਨੂੰ ਚੁਕਵਾ ਰਹੇ ਆ, ਇਹ ਵਰਦੀ ਵਾਲਿਆਂ ਨੂੰ ਵੀ ਮੈਂ ਹੈਰਾਨ ਆ। ਮੇਰੇ ਬੜੀ ਇੱਜ਼ਤ ਮਨ ਚ ਅੱਜ ਵੀ ਹੈਗੀ ਆ, ਰਹੂਗੀ ਵੀ, ਪਰ ਕੁਝ ਅਫਸਰ ਹੁੰਦੇ ਆ ਜਿਹੜੇ ਬਹੁਤ ਛੋਟੀਆਂ ਪੋਸਟਿੰਗਾਂ ਪਿੱਛੇ, ਬਹੁਤ ਛੋਟੇ ਅਹੁਦਿਆਂ ਪਿੱਛੇ ਇਹ ਕੰਮ ਕਰਦੇ ਆ। ਤੇ ਮੈਂ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਤੁਹਾਡੇ ਵੀ ਪਰਿਵਾਰ ਨੇ, ਤੁਹਾਡੇ ਵੀ ਬੱਚੇ ਆ, ਕਿਸੇ ਨਾਲ ਬੇਇਨਸਾਫੀ ਨਾ ਕਰੋ ਇਹਦੇ ਪਿੱਛੇ ਰਹਿ ਕੇ। ਤੁਸੀਂ ਤਾਂ ਰਹਿਣਾ ਏ, ਇਹਨੇ ਤਾਂ ਚਲੇ ਜਾਣਾ, ਜਾਂ 27 ਜਾਂ 27 ਤੋਂ ਪਹਿਲਾਂ ਇਹਦੀ ਤਾਂ ਛੁੱਟੀ ਹੋ ਜਾਣੀ ਆ। ਤੁਸੀਂ ਅੱਗੇ ਵੀ ਨੌਕਰੀਆਂ ਕਰਨੀਆਂ। ਤੁਸੀਂ ਵਰਦੀ ਇਸ ਲਈ ਪਾਈ ਆ ਵੀ ਇਨਸਾਫ ਦੇਣਾ ਹੈ, ਪਰ ਜਿਹੜਾ ਤੁਸੀਂ ਇਹ ਬੱਚਿਆਂ ਨਾਲ, ਇਹ ਛੋਟਿਆਂ ਬੱਚਿਆਂ ਨਾਲ ਉਹਨਾਂ ਦੀ ਜ਼ਿੰਦਗੀ ਖਰਾਬ ਕਰਨ ਲੱਗੇ ਹੋ, ਲੱਭ ਲੱਭ ਕੇ ਰੇਡਾਂ ਮਾਰ ਰਹੇ ਹੋ, ਲੱਭ ਲੱਭ ਕੇ ਉਹਨਾਂ ਨੂੰ ਚੱਕ ਰਹੇ ਹੋ। ਤੇ ਰਾਜੀਵ ਰਾਜਾ ਹਮੇਸ਼ਾ ਪਰਿਵਾਰ ਦਾ ਹਿੱਸਾ ਹੈ। ਮੈਂ ਉਹਦੀ ਵਾਈਫ, ਉਹਦੇ ਬੱਚਿਆਂ ਨੂੰ, ਉਹਦੇ ਪੇਰੈਂਟਸ ਨੂੰ ਕਹਿਣਾ ਚਾਹੁੰਦਾ, ਹੁਣੀ ਮੇਰੀ ਗੱਲ ਹੋਈ ਆ, ਕਿਉਂਕਿ ਉਹ ਮੈਂ ਕਿਹਾ ਜੀ ਇਹ ਮੇਰੇ ਕਰਕੇ ਆ, ਤੁਹਾਡਾ ਬੱਚਾ ਇਹੋ ਜਿਹਾ ਕਿੱਥੇ ਆ? ਉਹ ਤਾਂ ਆਪ ਤੁਹਾਡੀਆਂ ਕਰੋੜਾਂ ਦੀਆਂ ਇੰਡਸਟਰੀਆਂ ਏ। ਮੈਨੂੰ ਮਾਫ ਕਰ ਦਿਓ, ਮੇਰੇ ਕਰਕੇ ਤੁਹਾਨੂੰ ਇਹ ਸਹਿਣਾ ਪੈ ਰਿਹਾ। ਪਰ ਮੈਂ ਫੇਰ ਕਹਿਣਾ, ਇਹ ਜੇ ਲੜਾਈ ਸ਼ੁਰੂ ਕੀਤੀ ਆ ਤਾਂ ਭਾਈ ਸਾਹਿਬ ਹਿੱਕ 'ਚ ਵੱਜਣਾ ਸਿੱਖੋ। ਇਹ ਪਿੱਛੋਂ ਵਾਰ ਕਰਕੇ ਭਗਵੰਤ ਮਾਨ ਸਿਆਂ, ਇਹ ਪੰਜਾਬ ਨਹੀਂਗਾ ਫਿਰ। ਫਿਰ ਇਹ ਲੜਾਈ, ਇਹ ਚੂਹਿਆਂ ਗਿੱਦੜਾਂ ਵਾਲੀ ਲੜਾਈ ਆ। ਇਹ ਪੰਜਾਬ ਆ, ਜੇ ਕਰਨੀ ਆ ਤਾਂ ਮੂਹਰੇ ਆ ਕੇ ਕਰ। ਮੈਂ ਆਪ ਮੂਹਰੇ ਆਉਂਗਾ, ਪਾਰਲੀਮੈਂਟ ਦਾ ਸੈਸ਼ਨ ਖਤਮ ਹੋ ਜੇ ਤੇ ਮੈਂ ਆਪ ਕੋਠੀ ਦੇ ਬਾਹਰ ਗੇਟ ਖੋਲ੍ਹ ਲਈਂ, ਅੰਦਰ ਆ ਕੇ ਗੱਲ ਕਰ ਲੂੰਗਾ, ਨਹੀਂ ਖੋਲ੍ਹੇਗਾ ਬਾਹਰ ਮੀਡੀਆ ਮੂਹਰੇ ਗੱਲ ਕਰੂੰਗਾ। ਤੇ ਇਸ ਕਰਕੇ ਆਪਣੀ ਜਿਹੜੀ ਵੀ ਇਹ ਹਰਕਤ ਕੀਤੀ ਆ, ਇਹ ਤੁਹਾਨੂੰ ਮੁਬਾਰਕਬਾਦ, ਤੁਹਾਡੀ ਆਮ ਆਦਮੀ ਨੂੰ ਮੁਬਾਰਕਬਾਦ। ਪਰ ਮੈਂ ਇਹ ਇਸ ਕਰਕੇ ਗੱਲ ਕੀਤੀ, ਮੈਂ ਤੇਰੇ ਕਰਕੇ ਨਹੀਂ ਗੱਲ ਕੀਤੀ, ਨਾ ਮੈਂ ਕਿਸੇ ਪੁਲਿਸ ਅਫਸਰਾਂ ਕਰਕੇ ਕੀਤੀ ਆ। ਇਹ ਗੱਲ ਮੈਨੂੰ ਕਰਨੀ ਤਾਂ ਪਈ ਵੀ ਉਹ ਬੱਚਿਆਂ ਦੇ ਜਿਨ੍ਹਾਂ ਦੇ ਤੁਸੀਂ ਐਡੀਆਂ FIR ਪਰਚੇ ਦਰਜ ਕੀਤੇ ਆ, ਲੁਟੇਰਾ ਬਣਾਇਆ ਉਹਨਾਂ ਨੂੰ, ਗੁੰਡੇ ਬਣਾਇਆ, ਐਕਸਟੋਰਸ਼ਨਿਸਟ ਬਣਾਇਆ, ਉਹਨਾਂ ਦੇ ਪਰਿਵਾਰਾਂ ਤੇ ਉਹਨਾਂ ਤੇ ਕੀ ਅਸਰ ਪਊਗਾ, ਉਹਨਾਂ ਦੇ ਬੱਚਿਆਂ ਤੇ ਕੀ ਅਸਰ ਪਊਗਾ। ਇਸ ਕਰਕੇ ਮੈਨੂੰ ਇਹ ਗੱਲ ਕਹਿਣੀ ਪਈ, ਬੋਲਣਾ ਪਿਆ ਇੰਨੀ ਰਾਤ ਨੂੰ। ਤੇ ਅਗਲੀ ਗੱਲ ਦੇਖਾਂਗੇ ਕਿ ਸਵੇਰੇ ਕਿਹੜੇ ਕਿਹੜੇ ਬੱਚੇ ਨੌਜਵਾਨ ਤੁਸੀਂ ਹੋਰ ਚੱਕਦੇ ਹੋ, ਫੜਦੇ ਹੋ, ਕਿਉਂਕਿ ਜਿਹਨੇ ਆਪਣੇ ਬੱਚਿਆਂ ਦਾ ਪਰਵਾਹ ਨਾ ਕੀਤੀ ਹੋਵੇ।